ਦੋਸਤੋ, ਜੈ ਹਿੰਦ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਅੱਜ ਉਹਨਾਂ ਭੈਣਾਂ ਭਰਾਵਾਂ ਦੇ ਲਈ ਐਕਸਰਸਾਈਜ਼ਾਂ ਲੈ ਕੇ ਆਇਆ ਹਾਂ ਜਿਨ੍ਹਾਂ ਦਾ weight ਬਹੁਤ ਵੱਧ ਗਿਆ ਜਾਂ ਉਹਨਾਂ ਦੇ ਪੇਟ ਮੋਰ ਨੂੰ ਤੋਂਦ ਲਟਕ ਰਹੀ ਆ, ਉਹਨਾਂ ਨੂੰ ਚੱਲਣਾ ਫਿਰਨਾ ਮੁਸ਼ਕਲ ਅਤੇ ਤੁਰਦੇ ਫਿਰਦੇ ਸਾਹ ਬਹੁਤ ਚੜ੍ਹਦਾ ਹੈ। ਆਓ, ਉਹ ਐਕਸਰਸਾਈਜ਼ਾਂ ਮੈਂ ਤੁਹਾਨੂੰ ਦੱਸਾਂਗਾ। ਤੁਸੀਂ ਆਪਣੇ ਘਰ ਵਿੱਚ ਹੀ ਵੀਹ ਤੋਂ ਪੱਚੀ ਮਿੰਟ ਸਵੇਰ ਨੂੰ ਖਾਲੀ ਪੇਟ ਐਕਸਰਸਾਈਜ਼ਾਂ ਕਰਨੀਆਂ। ਇਹ ਐਕਸਰਸਾਈਜ਼ਾਂ ਕਰਨ ਦਾ ਤਦੇ ਫਾਇਦਾ ਆ ਜੇ ਤੁਸੀਂ ਆਪਣੀ ਡਾਈਟ ਬਾਰੇ ਖਿਆਲ ਰੱਖੋਗੇ। ਸਵੇਰੇ ਉੱਠਦੇ ਤੁਸੀਂ ਇੱਕ ਗਲਾਸ ਗੁਨਗੁਨੇ ਪਾਣੀ ਦਾ ਰੂਟੀਨ ਵਰਕ ਦੇ ਵਿੱਚ ਲੈਣਾ ਆ ਹਮੇਸ਼ਾ ਵਾਸਤੇ, ਔਰ ਜਦੋਂ ਵੀ ਤੁਸੀਂ ਪੀਣਾ ਆ, ਹਲਕਾ ਗੁਨਗੁਨਾ ਪਾਣੀ ਪੀਣਾ ਆ। ਤੁਸੀਂ ਬਾਹਰਲੀਆਂ ਚੀਜ਼ਾਂ, ਫਾਸਟ ਫੂਡ, ਜੰਕ ਫੂਡ, ਤਲੀਆਂ ਚੀਜ਼ਾਂ ਜਾਂ ਘਰ ਦੇ ਵਿੱਚ ਤੁਸੀਂ ਹੋਰ ਇਹੋ ਜਿਹੀਆਂ ਚੀਜ਼ਾਂ ਖਾਂਦੇ ਆ, ਜਿੱਦਾਂ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਮੈਦੇ ਦਾ ਇਸਤੇਮਾਲ ਕਰਦੇ ਹੋ, ਚੀਨੀ ਦਾ ਇਸਤੇਮਾਲ ਕਰਦੇ ਹੋ, ਕੱਚੇ ਲੂਣ, ਚਿੱਟੇ ਦਾ ਲੂਣ ਕਰਦੇ ਇਸਤੇਮਾਲ ਕਰਦੇ ਹੋ, ਇਹਨਾਂ ਤੋਂ ਤੁਸੀਂ ਬਹੁਤ ਦੂਰ ਰਹਿਣਾ ਆ। ਤੁਸੀਂ ਆਪਣੇ ਖਾਣੇ ਦੇ ਵਿੱਚ ਰੋਟੀ ਦਾ ਘੱਟ ਸੇਵਨ ਕਰਨਾ, ਸਲਾਦ ਦਾ ਜ਼ਿਆਦਾ ਸੇਵਨ ਕਰਨਾ, ਫਲ ਫਰੂਟਾਂ ਦਾ ਸੇਵਨ ਜ਼ਿਆਦਾ, ਪਾਣੀ ਦਾ ਵੀ ਤੁਸੀਂ ਜ਼ਿਆਦਾ ਇਸਤੇਮਾਲ ਕਰਨਾ ਹੈ। ਸ਼ਾਮ ਦੇ ਟਾਈਮ ਤੁਸੀਂ ਨਾ ਦੇ ਬਰਾਬਰ ਰੋਟੀ ਖਾਣੀ ਹੈ। ਸੌਣ ਤੋਂ ਪਹਿਲੇ ਤਿੰਨ ਘੰਟੇ ਰੋਟੀ ਤੁਸੀਂ ਇੱਕ ਖਾ ਕੇ ਤੁਸੀਂ ਸ਼ਾਮ ਨੂੰ ਸੌਣ ਤੋਂ ਪਹਿਲੇ ਪੰਦਰਾਂ ਤੋਂ ਵੀਹ ਮਿੰਟ ਰੋਜ਼ਾਨਾ ਜਿਹੜੀ ਆ ਤੁਸੀਂ ਆਪਣੀ ਵਾਕ ਕਰਨੀ ਹੈ। ਇਹ ਚੀਜ਼ਾਂ ਜਿਹੜੀਆਂ ਤੁਸੀਂ ਰੂਟੀਨ ਵਰਕ ਵਿੱਚ ਲਵੋਗੇ ਤਾਂ ਤੁਹਾਡਾ ਜਿਹੜਾ ਆ ਇੱਕ ਮਹੀਨੇ ਦੇ ਅੰਦਰ ਅੰਦਰ ਪੇਟ ਬਹੁਤ ਹੀ ਘਟ ਜਾਊਗਾ। ਮੇਰਾ ਵੀ ਪੇਟ ਇਸ ਤਰ੍ਹਾਂ ਵਧਿਆ ਹੋਇਆ ਸੀ, ਜਿਸ ਤਰ੍ਹਾਂ ਅੱਜ ਉਹ ਆ ਬਿਲਕੁਲ ਸਹੀ ਹੋ ਗਿਆ ਹੈ। ਆਓ, ਮੈਂ ਉਹਨਾਂ ਐਕਸਰਸਾਈਜ਼ਾਂ ਬਾਰੇ ਤੁਹਾਨੂੰ ਜਾਣਕਾਰੀ ਕਰਾਉਣਾ ਕਿ ਜਿਹੜੀਆਂ ਬਹੁਤ ਹੀ ਜਲਦੀ ਤੁਹਾਡੀਆਂ ਪੇਟ ਨੂੰ ਜਾਂ weight ਨੂੰ ਬਹੁਤ ਹੀ ਜਲਦੀ ਲੋਸ ਕਰ ਦੇਣਗੀਆਂ। ਪਹਿਲੀ ਐਕਸਰਸਾਈਜ਼ ਲੈ ਲੈਣੇ ਆ, ਲੱਤਾਂ ਉੱਪਰ ਚੱਕਣੀਆਂ ਹੈਗੀਆਂ ਜਾਂ ਆਪਣੇ ਤੁਸੀਂ ਜਿਹੜੀਆਂ ਪੈਰਾਂ ਨੂੰ ਜਾਂ ਅੱਡੀਆਂ ਨੂੰ ਟੱਚ ਕਰਨਾ ਹੈ।